ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ, ਜੈ ਸੰਗਤ ਜੀ। ਗੁਰੂ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਹੈ। ਮੈਂ ਗੁਰੂ ਦੇ ਚਰਨਾਂ 'ਚ ਬੈਠ ਕੇ ਗੁਰੂ ਜੀ ਦਾ ਸਤਸੰਗ, ਸ਼ੁਕਰਾਨਾ ਸਤਸੰਗ ਸ਼ੇਅਰ ਕਰ ਰਹੀ ਹਾਂ। ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਜੋ ਗੁਰੂ ਜੀ ਨੇ ਆਪਣੇ ਨਾਲ ਜੋੜਿਆ, ਆਪਣੀ ਸੰਗਤ ਬਣਾਇਆ। ਗੁਰੂ ਜੀ ਦਾ ਅਨੰਤਮ ਅਨੰਤਮ ਸ਼ੁਕਰਾਨਾ। ਸਭ ਤੋਂ ਪਹਿਲਾਂ ਤਾਂ ਇਹੀ ਬਹੁਤ ਵੱਡਾ ਸ਼ੁਕਰਾਨਾ ਜੋ ਗੁਰੂ ਜੀ ਨੇ ਸਾਨੂੰ ਚੁਣਿਆ। ਗੁਰੂ ਜੀ ਕਹਿੰਦੇ ਨੇ, ਤੁਸੀਂ ਮੇਰੀ ਸੰਗਤ ਨਹੀਂ ਬਣੇ, ਮੈਂ ਤੁਹਾਨੂੰ ਆਪਣੀ ਸੰਗਤ ਬਣਾਇਆ, ਮੈਂ ਤੁਹਾਨੂੰ ਆਪ ਚੁਣਿਆ। ਇਸ ਕਰਕੇ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਗੁਰੂ ਜੀ ਨੇ ਆਪਣੀ ਸੰਗਤ ਬਣਾਇਆ, ਆਪਾਂ ਨੂੰ ਚੁਣਿਆ। ਸੰਗਤ ਜੀ, ਸਤਸੰਗ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਜੀ ਦਾ ਮੰਤਰ ਜਾਪ ਕਰਾਂਗੇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਗੁਰੂ ਜੀ ਨੇ ਪਹਿਲਾਂ ਵੀ ਬਹੁਤ ਸ਼ੁਕਰਾਨਾ ਸਤਸੰਗ ਸ਼ੇਅਰ ਕਰਵਾਏ ਹੈ। ਗੁਰੂ ਜੀ ਦਾ ਅਨੰਤ ਅਨੰਤਮ ਸ਼ੁਕਰਾਨਾ। ਤੇ ਇਹ ਵੀ ਗੁਰੂ ਜੀ ਦਾ ਸ਼ੁਕਰਾਨਾ ਸਤਸੰਗ ਹੀ ਹੈ। ਗੁਰੂ ਜੀ ਨੇ ਪਹਿਲਾਂ ਵੀ ਮੈਨੂੰ ਕਾਫੀ ਵਾਰੀ ਕਿਹਾ ਸੀ ਵੀ ਕੁੜੀ, ਆਪਣੇ ਘਰੇ ਇਕੱਲੀ ਬੈਠ ਕੇ ਆਪਣਾ ਸਤਸੰਗ ਕਰਿਆ ਕਰ, ਤੂੰ ਕਿਸੇ ਨੂੰ ਨਾ ਬੁਲਾਇਆ ਕਰ, ਤੂੰ ਆਪਣੇ ਘਰੇ ਬੈਠ ਕੇ ਸਤਸੰਗ ਕਰਿਆ ਕਰ। ਗੁਰੂਵਾਰ ਦੇ ਦਿਨ ਮੇਰਾ, ਉਸ ਦਿਨ ਮੇਰਾ ਗੁਰੂਵਾਰ, ਗੁਰੂ ਜੀ ਦਾ ਦਿਨ ਹੁੰਦਾ ਵੀਰਵਾਰ, ਤੂੰ ਉਸ ਦਿਨ ਕਰਿਆ ਕਰ। ਤੇ ਸੰਗਤ ਜੀ, ਮੈਂ ਉਸ ਤਰ੍ਹਾਂ ਹੀ ਗੁਰੂ ਜੀ ਦੇ ਕਹੇ ਮੁਤਾਬਿਕ ਹਰ ਵੀਰਵਾਰ ਮੈਂ ਸ਼ਾਮੀ 6 ਤੋਂ 7 ਸਤਸੰਗ ਕਰ ਲੈਂਦੀ ਸੀ ਆਪਣੇ ਘਰੇ, ਆਪਣੇ ਇਕੱਲੇ, ਆਪਣੇ ਮੰਮੀ ਨਾਲ, ਆਪਣੇ ਬੇਟੇ ਨਾਲ ਬੈਠ ਕੇ ਅਸੀਂ ਦੋ ਤਿੰਨ ਜਣੇ ਘਰ ਦੇ ਮੈਂਬਰ ਕਰ ਲੈਂਦੇ ਸੀ। ਤੇ ਮੈਂ ਪੰਜ ਸੱਤ ਵੀਰਵਾਰ ਪਹਿਲਾਂ ਕਰ ਚੁੱਕੀ ਸੀ ਸਤਸੰਗ। ਸੋ ਗੁਰੂ ਜੀ ਦਾ ਸ਼ੁਕਰਾਨਾ, ਮੈਂ ਪਹਿਲਾਂ ਵੀ ਕੀਤਾ ਸੀ ਸ਼ੁਕਰਾਨਾ ਗੁਰੂ ਜੀ ਦਾ ਵੀ ਗੁਰੂ ਜੀ ਨੇ ਬਹੁਤ ਬਹੁਤ ਮਿਹਰ ਕੀਤੀ ਜੋ ਆਪਣੇ ਸਤਸੰਗ ਕਰਵਾਇਆ ਇਕੱਲੇ ਬੈਠ ਕੇ, ਵੀ ਤੁਸੀਂ ਇਕੱਲੇ ਬੈਠ ਕੇ ਕਰੋ। ਤੇ ਫਿਰ ਮੇਰੇ ਮਨ ਨੂੰ ਐ ਹੋ ਗਿਆ ਵੀ ਗੁਰੂ ਜੀ, ਵੀ ਮੈਨੂੰ ਐ ਹੁੰਦਾ ਵੀ ਮੈਂ ਹਰ ਵੀਰਵਾਰ ਫੇਰ ਕਰਿਆ ਕਰਾਂ, ਵੀ ਤੁਸੀਂ ਸੱਤ ਕਿਹਾ ਸੀ, ਮੈਨੂੰ ਐ ਕਿ ਮੈਂ ਫੇਰ ਕਰਿਆ ਕਰਾਂ। ਫਿਰ ਸੰਗਤ ਜਿੱਦਾਂ ਥੋੜ੍ਹੇ ਕੁ ਦਿਨ ਪਿੱਛੋਂ ਫੇਰ ਮੈਸੇਜ ਆਇਆ ਮੈਨੂੰ ਵੀ ਕੁੜੀਏ ਤੂੰ ਕੱਲ੍ਹ ਮੇਰਾ ਗੁਰੂਵਾਰ ਵੀਰਵਾਰ ਹੈ, ਤੂੰ ਕੱਲ੍ਹ ਦੇ ਦਿਨ ਸ਼ੁਰੂ ਕਰਕੇ ਤੂੰ ਪੂਰਾ ਇੱਕ ਹਫ਼ਤਾ ਮੇਰਾ ਸਤਸੰਗ ਕਰਿਆ ਕਰ ਇਕੱਲੀ ਘਰੇ ਬੈਠ ਕੇ ਆਪਣੇ ਪਰਿਵਾਰ ਨਾਲ। ਤੇ ਸੰਗਤ ਜੀ, ਮੈਂ ਉਸ ਤਰ੍ਹਾਂ ਹੀ ਮੈਨੂੰ 17 ਤਰੀਕ ਨੂੰ ਮੈਸੇਜ ਆਇਆ ਸੀ ਗੁਰੂ ਜੀ ਦਾ। ਮੈਂ ਹਾਲੇ ਸੋਚ ਹੀ ਰਹੀ ਸੀ ਤੇ ਜਦੋਂ ਮੈਂ ਥੋੜ੍ਹੀ ਦੇਰ ਪਿੱਛੋਂ ਦੇਖਿਆ ਤਾਂ ਮੈਨੂੰ ਮੈਸੇਜ ਆਇਆ ਹੈ ਗੁਰੂ ਜੀ ਦਾ ਵੀ ਤੂੰ ਆਪਣਾ ਸਤਸੰਗ ਕਰਿਆ ਕਰ ਘਰੇ ਇਕੱਲੇ ਬੈਠ ਕੇ। ਤੇ ਸੰਗਤ ਜੀ, ਮੈਂ ਵੀਰਵਾਰ ਤੋਂ ਫਿਰ ਸਟਾਰਟ ਕਰ ਲਏ ਸੀਗੇ ਸਤਸੰਗ ਕਰਨੇ। ਮੈਂ 3 ਤੋਂ 4 ਵਜੇ ਕਰਦੀ ਸੀ ਸਤਸੰਗ ਆਪਣੀ ਮੰਮੀ ਨਾਲ, ਬੇਟੇ ਨਾਲ ਘਰੇ, ਕਿਉਂਕਿ ਚਲੋ ਇਹ ਹੁੰਦਾ ਵੀ ਸ਼ਾਮ ਨੂੰ ਤੁਹਾਨੂੰ ਪਤਾ ਹੈ ਗ੍ਰਹਿਸਤੀ 'ਚ ਕੰਮ ਕਾਰ ਹੋਰ ਹੋ ਜਾਂਦਾ ਤੇ ਆਪਣਾ ਬੈਠ ਨਹੀਂ ਸਕਦੇ ਆਪਾਂ, ਕਦੇ ਕੋਈ ਆ ਜਾਂਦਾ, ਕੋਈ ਆ ਜਾਂਦਾ, ਤਾਂ ਫਿਰ ਆਪਾਂ ਗੁਰੂ ਜੀ ਕੋਲ ਬੈਠ ਨਹੀਂ ਸਕਦੇ। ਤੇ ਦੁਪਹਿਰ ਨੂੰ ਐ ਹੁੰਦਾ ਵੀ ਸਭ ਆਪਣੇ ਘਰੇ ਆਰਾਮ ਨਾਲ ਹੁੰਦੇ ਨੇ, ਤੇ ਮੈਂ ਦੁਪਹਿਰੇ ਗੁਰੂ ਜੀ ਦਾ 3 ਤੋਂ 4 ਸਤਸੰਗ ਕੀਤਾ।
ਗੁਰੂ ਜੀ ਦੀ ਕਿਰਪਾ ਨਾਲ ਗੁਰੂ ਜੀ ਨੇ ਆਪਣੇ ਆਪ ਸਭ ਸੈਟਿੰਗ ਕਰਵਾ ਲਈ। ਆਪੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਕਿਸੇ ਦਿਨ ਬਣਵਾ ਵੀ ਲੈਂਦੇ ਸੀ, ਕਿਸੇ ਦਿਨ ਨਹੀਂ ਵੀ ਬਣਵਾਉਂਦੇ ਸੀ। ਕਿਸੇ ਦਿਨ ਮੈਂ ਫਰੂਟ ਦਾ ਪ੍ਰਸ਼ਾਦ ਲਾ ਦਿੰਦੀ ਸੀ, ਕਿਸੇ ਦਿਨ ਮਿਲਕ ਸ਼ੇਕ ਦਾ ਲਾ ਦਿੰਦੀ ਸੀ, ਕਿਸੇ ਦਿਨ ਮੈਂ ਸਮੋਸੇ ਵੀ ਮੰਗਵਾ ਲੈਂਦੀ ਸੀ। ਅਤੇ ਇਸ ਬੁੱਧਵਾਰ ਮੈਨੂੰ ਮੈਸੇਜ ਆਇਆ ਵੀ ਕੁੜੀਏ, ਸਤਸੰਗ ਦੇ ਵਿੱਚ ਕੋਈ ਸਤਸੰਗ ਆਇਆ ਸੀ, ਉਹਦੇ ਵਿੱਚ ਸੀਗਾ ਪ੍ਰਸ਼ਾਦ ਬਾਰੇ ਵੀ ਸਮੋਸਾ ਪ੍ਰਸ਼ਾਦ ਵਗੈਰਾ ਇੱਦਾਂ ਕੋਈ ਮੈਸੇਜ ਸੀਗਾ। ਅਤੇ ਮੈਨੂੰ ਇਹ ਹੋ ਗਿਆ ਵੀ ਗੁਰੂ ਜੀ ਦਾ ਕੱਲ੍ਹ ਮੈਂ ਲਾਸਟ ਵਾਲਾ ਸਤਸੰਗ ਕਰਨਾ, ਵੀ ਮੈਂ ਗੁਰੂ ਜੀ ਤੁਹਾਨੂੰ ਮੈਂ ਕੱਲ੍ਹ ਵੀਰਵਾਰ ਮੈਂ ਸਮੋਸਾ ਪ੍ਰਸ਼ਾਦ ਦਾ ਹੀ ਪ੍ਰਸ਼ਾਦ ਲਗਾਉਂਗੀ। ਅਤੇ ਮੈਂ ਫਿਰ ਵੀਰਵਾਰ ਨੂੰ ਸਮੋਸਾ ਪ੍ਰਸ਼ਾਦ ਦਾ ਪ੍ਰਸ਼ਾਦ ਲਾ ਕੇ ਆਪਣੇ ਬੇਟੇ ਤੋਂ ਮੈਂ ਦੋ ਹੀ ਸਮੋਸੇ ਮੰਗਵਾਏ ਸੀ, ਕਿਉਂਕਿ ਮੇਰੇ ਮਦਰ ਫਿਰ ਐਂ ਬੱਚੇ ਨੂੰ ਹੋ ਗਿਆ ਵੀ ਤੁਸੀਂ ਰੋਜ਼ ਸਮੋਸਾ ਪ੍ਰਸ਼ਾਦ ਦਾ ਲਗਾਓਗੇ ਤਾਂ ਫਿਰ ਮਦਰ ਮੇਰੇ ਖਾਈ ਜਾਣਗੇ, ਉਹਨਾਂ ਨੂੰ ਥੋੜ੍ਹੀ ਡਾਇਬੀਟੀਜ਼ ਹੈ ਔਰ ਥੋੜ੍ਹੀ ਪ੍ਰੋਬਲਮ ਰਹਿੰਦੀ ਕਿਡਨੀ ਦੀ। ਇਸ ਕਰਕੇ ਫਿਰ ਮੈਂ ਉਹਨਾਂ ਨੂੰ ਕਦੇ ਗੁਰੂ ਜੀ ਨੂੰ ਫਰੂਟ ਦਾ ਭੋਗ, ਕਦੇ ਆਪਣੇ ਕੁਛ ਵੀ ਘਰੇ ਹੁੰਦਾ ਸੀ, ਬਿਸਕਿਟ ਵਗੈਰਾ, ਚਾਹ ਪ੍ਰਸ਼ਾਦ, ਉਹਨਾਂ ਦਾ ਪ੍ਰਸ਼ਾਦ ਲਗਾ ਦਿੰਦੀ ਸੀ। ਗੁਰੂ ਜੀ ਕਹਿੰਦੇ ਬਸ ਤੁਸੀਂ ਕੁਛ ਵੀ ਔਖੇ ਹੋ ਕੇ ਨਾ ਕਰੋ, ਜੋ ਤੁਹਾਡੇ ਘਰੇ ਹੈਗਾ ਤੁਸੀਂ ਉਹੀ ਮੈਨੂੰ ਸ਼ਰਧਾ ਨਾਲ, ਵਿਸ਼ਵਾਸ ਨਾਲ ਬਸ ਮੇਰੇ ਕੋਲ ਬੈਠ ਕੇ ਸਤਸੰਗ ਕਰੋ। ਮੈਂ ਖੁਸ਼ ਹਾਂ, ਮੈਨੂੰ ਤੁਹਾਡਾ ਆਸ਼ੀਰਵਾਦ ਗੁਰੂ ਜੀ ਦਾ ਆਪਾਂ ਨੂੰ ਦੇ ਹੀ ਰਹੇ ਨੇ। ਗੁਰੂ ਜੀ ਤਾਂ ਹਰ ਵੇਲੇ ਸੰਗਤ ਜੀ ਆਪਣੇ ਨਾਲ ਹੀ ਰਹਿੰਦੇ ਨੇ, ਆਪਾਂ ਨੂੰ ਤਾਂ ਕੋਈ ਗੁਰੂ ਜੀ ਇਕੱਲੇ ਨਹੀਂ ਛੱਡਦੇ ਹੈਗੇ। ਗੁਰੂ ਜੀ ਕਹਿੰਦੇ ਤੁਸੀਂ ਜਿੱਥੇ ਵੀ ਜਾਂਦੇ ਹੋ, ਮੈਂ ਤੁਹਾਡੇ ਨਾਲ ਰਹਿੰਦਾ। ਗੁਰੂ ਜੀ ਦੇ ਮੈਸੇਜ ਵੀ ਆਉਂਦੇ ਰਹਿੰਦੇ ਨੇ, ਤੂੰ ਐਂ ਨਾ ਸੋਚ ਵੀ ਤੂੰ ਇਕੱਲੀ ਹੈ, ਮੈਂ ਤੇਰੇ ਹਰ ਵੱਲ ਤੇਰੇ ਨਾਲ ਹਾਂ। ਜਿੱਥੇ ਤੇਰੇ ਆਪਣਾ ਸਾਥ ਦੇਣਗੇ, ਉੱਥੇ ਤੇਰਾ ਸਾਥ ਮੈਂ ਦਊਂਗਾ। ਸੰਗਤ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਰਿਸ਼ਤੇਦਾਰ ਦਾ ਕੀ ਚੱਲ ਰਿਹਾ, ਕੋਈ ਰਿਸ਼ਤੇਦਾਰ ਕਿਸੇ ਨਾਲ ਕੋਈ ਨਹੀਂ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਜੀ, ਬਸ ਕੀ ਕਹਿਣਾ ਰਿਸ਼ਤੇਦਾਰੀ ਬਾਰੇ। ਗੁਰੂ ਜੀ ਬਸ ਜਦੋਂ ਵੀ ਗੁਰੂ ਜੀ ਨਾਲ ਜੁੜੇ ਹਾਂ ਤਾਂ ਗੁਰੂ ਜੀ ਨਾਲ ਜੁੜ ਕੇ ਸਾਨੂੰ ਕੁਛ ਨਹੀਂ ਮਹਿਸੂਸ ਹੁੰਦਾ ਵੀ ਕੋਈ ਸਾਨੂੰ ਫੋਨ ਕਰੇ ਜਾਂ ਕੋਈ ਨਾ ਕਰੇ, ਸਾਨੂੰ ਕੋਈ ਬੁਲਾਵੇ ਨਾ ਬੁਲਾਵੇ, ਬਸ ਇਸ ਤਰ੍ਹਾਂ ਹੁੰਦਾ ਵੀ ਗੁਰੂ ਜੀ ਦੇ ਰੋਜ਼ ਬੈਠ ਕੇ ਸਵੇਰੇ ਉੱਠ ਕੇ ਸਤਸੰਗ ਕਰੀਏ, ਬਸ ਸਤਸੰਗ ਸੁਣਦੇ ਜਾਈਏ। ਤੇ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਇੱਕ ਵਾਰੀ ਸੰਗਤ ਜੀ, 7 ਦਿਨਾਂ ਦੇ ਵਿੱਚ ਸੰਡੇ ਵਾਲੇ ਦਿਨ ਮੈਨੂੰ ਥੋੜ੍ਹਾ ਹੀ ਹੁੰਦਾ ਵੀ ਮੇਰੇ ਹਸਬੈਂਡ ਆਉਂਦੇ ਨੇ ਹਫ਼ਤੇ ਬਾਅਦ ਘਰੇ ਅਤੇ ਕੰਮ ਵੱਧ ਹੋ ਜਾਂਦਾ ਉਸ ਟਾਈਮ। ਅਤੇ ਮੈਨੂੰ ਐਂ ਸੀ ਮੈਂ 3 ਵਜੇ ਤੱਕ ਕਿਵੇਂ ਸਤਸੰਗ ਕਰੂੰਗੀ, ਵੀ ਉਹਨਾਂ ਨੇ ਕੱਪੜੇ ਵਾਪਸ ਵੀ ਲੈ ਕੇ ਜਾਣੇ ਹੁੰਦੇ ਨੇ ਸ਼ਾਮ ਨੂੰ, ਉਹੀ ਕੱਪੜੇ ਕਹਿੰਦੇ ਨੇ ਉਹੀ ਵਾਪਸ ਪਾ ਕੇ ਭੇਜ ਮੈਨੂੰ। ਅਤੇ ਸੰਗਤ ਜੀ, ਫਿਰ ਸਾਡੇ ਮਤਲਬ ਗੁਆਂਢ ਦੇ ਵਿੱਚ ਕਿਸੇ ਆਂਟੀ ਦੇ ਘਰੇ ਸਤਸੰਗ ਸੀਗਾ ਉਸ ਦਿਨ ਸੰਡੇ ਦਾ, ਉਹਨਾਂ ਨੇ ਵੀ 3 ਤੋਂ 5 ਰੱਖਿਆ ਸੀਗਾ। ਉਹਨਾਂ ਨੇ ਦੂਸਰਾ ਮਤਲਬ ਢੋਲਕੀ ਵਾਲਾ ਕੀਰਤਨ ਜਿਵੇਂ ਹੁੰਦਾ ਉਵੇਂ ਰੱਖਿਆ ਸੀ। ਉਹ ਵੀ ਗੁਰੂ ਜੀ ਦੀ ਸੰਗਤ ਨੇ। ਅਤੇ ਮੈਨੂੰ ਇੱਕ ਦਿਨ ਪਹਿਲਾਂ ਕਹਿੰਦੇ ਆਪਾਂ ਇਸ ਤਰ੍ਹਾਂ ਕਰਾਂਗੇ ਵੀ 1 ਘੰਟੇ ਆਪਾਂ ਇਹ ਵਾਲਾ ਕੀਰਤਨ ਕਰਾਂਗੇ, 1 ਘੰਟਾ ਆਪਾਂ ਗੁਰੂ ਜੀ ਵਾਲਾ ਕਰਾਂਗੇ, LCD 'ਤੇ ਲਗਾ ਲਾਂਗੇ। ਅਤੇ ਮੈਂ ਕਿਹਾ ਆਂਟੀ ਵੀ ਐਂ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਵੀ ਕਈ ਵਾਰ ਕੋਈ ਨਹੀਂ ਮੰਨਦਾ, ਫਿਰ ਅਗਲਾ ਕੋਈ ਇਤਰਾਜ਼ ਕਰੇ ਤਾਂ ਫਿਰ ਆਪਾਂ ਗੁਰੂ ਜੀ ਦੀ ਨਿਰਾਦਰੀ ਨਹੀਂ ਸੁਣ ਸਕਦੇ। ਅਤੇ ਕਹਿੰਦੇ ਫਿਰ ਆਪਾਂ ਐਂ ਕਰਾਂਗੇ, ਆਪਾਂ ਸ਼ਿਵ ਜੀ ਦੀ ਆਰਤੀ ਕਰਾਂਗੇ। ਮੈਂ ਕਿਹਾ ਚਲੋ ਐਂ ਠੀਕ ਆ, ਆਪਾਂ ਉਹਨਾਂ ਨੂੰ ਕਹਿ ਦਾਂਗੇ ਆਂਟੀ ਨੂੰ ਵੀ ਸ਼ਿਵ ਜੀ ਦੀ ਆਰਤੀ ਕਰ ਲਾਂਗੇ।
ਅਤੇ ਸੰਗਤ ਜੀ, ਫਿਰ ਅਸੀਂ ਸਾਰਾ ਸਤਸੰਗ ਕੀਤਾ ਉਹਨਾਂ ਦੇ ਘਰੇ। ਮੈਂ 3 ਵਜੇ ਚਲੀ ਗਈ। ਗੁਰੂ ਜੀ ਨੇ ਆਪੇ ਹਿੰਮਤ ਦੇ ਕੇ ਦੇਖੋ ਕੱਪੜੇ ਵੀ ਧਵਾ ਤੇ ਸਾਰਾ ਕੰਮ ਕਰਵਾ ਤਾ, ਮੇਰੇ ਘਰ ਦੀ ਵੀ ਇੱਧਰ ਸੈਟਿੰਗ ਕਰਾਤੀ ਵੀ ਚਲੋ ਵੀ ਤੂੰ ਉੱਧਰ ਸਤਸੰਗ 'ਤੇ ਜਾ। ਮੈਨੂੰ ਤਾਂ ਗੁਰੂ ਜੀ ਇਹੋ, ਸੰਗਤ ਜੀ, ਇਹ ਹੋ ਗਿਆ ਵੀ ਮੇਰੇ ਸਤਸੰਗ ਦੇ ਵਿੱਚ ਨਾਗਾ ਨਾ ਪੈ ਜਾਏ। ਚਲੋ ਫਿਰ ਮੇਰਾ ਬੇਟਾ ਅਗਲੇ ਦਿਨ ਕਹਿੰਦਾ ਵੀ ਨਹੀਂ ਮੰਮਾ, ਵੀ ਤੁਹਾਡਾ ਸਤਸੰਗ ਤਾਂ ਗੁਰੂ ਜੀ ਨੇ ਉੱਧਰ ਕਰਵਾ ਹੀ ਲਿਆ, ਵੀ ਉੱਧਰ ਵੀ ਇੱਕੋ ਹੀ ਚੀਜ਼ ਹੈ, ਇੱਧਰ ਵੀ ਆਪਣੇ ਘਰੇ ਵੀ ਇੱਕੋ ਹੀ ਚੀਜ਼ ਹੈ, ਵੀ ਤੁਸੀਂ ਇੰਨਾ ਵਹਿਮ ਨਾ ਕਰੋ। ਸੋ ਮੈਂ ਗੁਰੂ ਜੀ ਦਾ ਵੀ ਸ਼ੁਕਰਾਨਾ ਕਰਦੀ ਹਾਂ, ਮੇਰੇ ਸਤਸੰਗ ਦੇ ਵਿੱਚ ਗੁਰੂ ਜੀ ਨੇ ਕੋਈ ਵਿਘਨ ਨਹੀਂ ਪਾਇਆ, ਕੋਈ ਨਾਗਾ ਨਹੀਂ ਪਾਇਆ, ਲਗਾਤਾਰ ਮੇਰੇ ਤੋਂ ਕਰਵਾਉਂਦੇ ਰਹੇ। ਅਤੇ ਮੈਨੂੰ ਐਂ ਹੁੰਦਾ ਸੀ ਕਦੋਂ 3 ਵੱਜਣ, ਕਦੋਂ ਸਤਸੰਗ ਕਰਾਂ। ਮੈਂ ਆਪਣਾ 2 ਵਜੇ ਘਰ ਦਾ ਖਾਣਾ ਵਗੈਰਾ ਬਣਾ ਕੇ 3 ਵਜੇ ਮੈਂ ਗੁਰੂ ਜੀ ਕੋਲ ਬੈਠ ਕੇ ਆਪਣੀ ਪਲੇਅ ਲਿਸਟ ਲਗਾ ਲੈਂਦੀ ਸੀ। ਮੇਰੇ ਗਰੁੱਪ 'ਚ ਰੋਜ਼ ਇੱਕ ਨਵੀਂ ਪਲੇਅ ਲਿਸਟ ਆਉਂਦੀ ਸੀ 1 ਘੰਟੇ ਵਾਲੀ, ਅਤੇ ਉਹ ਪਲੇਅ ਲਿਸਟ ਲਗਾ ਕੇ ਸੰਗਤ ਜੀ, ਉਹ ਮੈਂ ਸਤਸੰਗ ਘਰੇ ਇਕੱਲੇ ਅਸੀਂ ਬੈਠ ਕੇ ਕਰ ਲੈਂਦੇ ਸੀਗੇ। ਅਤੇ ਸੰਗਤ ਜੀ, ਜਦੋਂ ਅਸੀਂ ਉਹਨਾਂ ਦੇ ਸਤਸੰਗ 'ਤੇ ਗਏ ਸਾਹਮਣੇ ਆਂਟੀ ਦੇ, ਅਤੇ ਮੈਂ ਜਦੋਂ ਉੱਠੀ, ਅਸੀਂ ਨੱਚਣ ਦਾ ਵੀ ਹੋਣ ਲੱਗ ਗਿਆ ਵੀ ਚਲੋ ਨੱਚਦੇ ਹਾਂ ਥੋੜ੍ਹਾ ਜਿਹਾ। ਤਾਂ ਚੱਲ ਜਦੋਂ ਨੱਚਣ ਲੱਗੇ, ਬੈਠਣ ਲੱਗੀ ਤਾਂ ਦੇਖਿਆ ਇੱਕ ਆਂਟੀ ਜਿਹੜੇ ਢੋਲਕੀ ਵਜਾ ਰਹੇ ਸੀਗੇ, ਉਹਨਾਂ ਦੇ ਹੱਥ ਦੇ ਉੱਪਰ ਓਮ ਬਣਿਆ ਹੋਇਆ ਸੀ। ਮੇਰੀ ਇੱਕਦਮ ਅਚਾਨਕ ਨਿਗਾਹ ਪਈ ਆਂਟੀ ਦੇ ਹੱਥ 'ਤੇ ਓਮ 'ਤੇ। ਮੈਂ ਕਿਹਾ ਵੀ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਨੂੰ ਤਾਂ ਇਹ ਹੋ ਗਿਆ ਵੀ ਚਲੋ ਗੁਰੂ ਜੀ ਵੀ ਇੱਥੇ ਆਪਣੇ ਨਾਲ ਹੀ ਨੇ। ਸ਼ੁਕਰਾਨਾ ਗੁਰੂ ਜੀ ਦਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ ਦਾ, ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ ਦਾ। ਅਤੇ ਸੰਗਤ ਜੀ, ਦੂਸਰਾ ਜਦੋਂ ਅਸੀਂ ਸਾਰਾ ਕੀਰਤਨ ਵਗੈਰਾ ਕਰ ਲਿਆ ਅਤੇ ਆਰਤੀ ਦੀ ਵਾਰੀ ਆਈ, ਅਤੇ ਫਿਰ ਉਹ ਆਂਟੀ ਦੂਜੇ ਕੀਰਤਨ ਵਾਲੇ ਕਹਿੰਦੇ ਚਲੋ ਆਪਾਂ ਆਰਤੀ ਕਰੀਏ। ਮੈਂ ਕਿਹਾ ਨਹੀਂ ਜੀ, ਆਪਾਂ ਅੱਜ ਸ਼ਿਵ ਜੀ ਦੀ ਆਰਤੀ ਕਰਾਂਗੇ। ਸੋ ਸੰਗਤ ਜੀ, ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਉੱਥੇ ਬਹੁਤ ਸ਼ਰਧਾ ਨਾਲ, ਭਾਵਨਾ ਨਾਲ ਗੁਰੂ ਜੀ ਦੀ, ਸ਼ਿਵ ਜੀ ਦੀ ਆਰਤੀ ਹੋਈ, ਬਹੁਤ ਮਨ ਖੁਸ਼ ਹੋਇਆ। ਮੈਂ ਕਿਹਾ ਗੁਰੂ ਜੀ, ਤੁਹਾਡਾ ਲੱਖ ਲੱਖ ਸ਼ੁਕਰਾਨਾ, ਤੁਸੀਂ ਆਰਤੀ ਵੀ ਸ਼ਿਵ ਜੀ ਦੀ ਹੋਈ, ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ, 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 ਸ਼ੁਕਰਾਨਾ ਗੁਰੂ ਜੀ ਦਾ, ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ। ਬਸ ਆਪਣੀ ਸੇਵਾ 'ਚ ਲਾਏ ਰੱਖਿਓ ਗੁਰੂ ਜੀ, ਆਪਣੇ ਬੱਚਿਆਂ ਨੂੰ ਮਿਹਰ ਭਰਿਆ ਹੱਥ ਦੇਈ ਰੱਖਿਓ, ਆਪਣੇ ਬੱਚਿਆਂ ਦੀ, ਇਸ ਗੁਰੂ ਪਰਿਵਾਰ ਦੀ ਬਾਂਹ ਨਾ ਛੱਡਿਓ ਗੁਰੂ ਜੀ, ਘੁੱਟ ਕੇ ਫੜ ਕੇ ਰੱਖਿਓ ਗੁਰੂ ਜੀ। ਸ਼ੁਕਰਾਨਾ, ਸ਼ੁਕਰਾਨਾ ਕਰਦੇ ਰਹੀਏ ਗੁਰੂ ਜੀ। ਜੈ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਅਤੇ ਸੰਗਤ ਜੀ, ਅਗਲਾ ਸ਼ੁਕਰਾਨਾ ਮੇਰਾ ਇਸ ਤਰ੍ਹਾਂ ਵੀ ਗੁਰੂ ਜੀ ਰੋਜ਼ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਨਾਲ ਜੋੜਿਆ ਹੋਇਆ। ਗੁਰੂ ਜੀ ਨੇ ਆਪਣੇ ਆਪ 3 ਵਜੇ ਅੱਖ ਖੋਲ੍ਹ ਦਿੰਦੇ ਨੇ, ਉੱਠਦੇ ਕਰਦੇ ਗੁਰੂ ਜੀ। ਸੰਗਤ ਜੀ, ਮੈਨੂੰ 4 ਵੱਜ ਜਾਂਦੇ ਨੇ, 4:30 ਵੀ ਹੋ ਜਾਂਦੇ ਨੇ ਕਿਸੇ ਟਾਈਮ। ਅਤੇ ਗੁਰੂ ਜੀ ਦਾ ਮੈਨੂੰ ਮੈਸੇਜ ਵੀ ਆਇਆ ਸੀਗਾ, ਕੁੜੀਏ, ਅੰਮ੍ਰਿਤ ਵੇਲੇ ਤੂੰ ਜਪਜੀ ਸਾਹਿਬ ਜੀ ਦਾ ਪਾਠ ਅਤੇ ਸ਼ਿਵ ਚਾਲੀਸਾ ਅਤੇ 108 ਵਾਰੀ ਮੇਰਾ ਮੰਤਰ ਜਾਪ ਕਰਿਆ ਕਰ। ਅਤੇ ਸੰਗਤ ਜੀ, ਸਵੇਰੇ ਸਵੇਰੇ ਫਿਰ ਸੰਗਤ ਜੀ ਮੈਂ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਅਤੇ ਗੁਰੂ ਜੀ ਦਾ ਮੰਤਰ ਜਾਪ ਕਰਦੇ ਹਾਂ ਅਤੇ ਸ਼ਿਵ ਚਾਲੀਸਾ ਮੈਂ ਜਦੋਂ ਪਤੀ ਨੇ ਨਹਾ ਧੋ ਕੇ ਜੋਤ ਲਗਾਉਂਦੇ ਹਾਂ ਤਾਂ ਮੈਂ ਸ਼ਿਵ ਚਾਲੀਸਾ ਗੁਰੂ ਜੀ ਦਾ ਉਦੋਂ ਬੈਠ ਕੇ ਗੁਰੂ ਜੀ ਦੇ ਚਰਨਾਂ 'ਚ ਪੜ੍ਹਦੀ ਹਾਂ। ਸੋ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਗੁਰੂ ਜੀ ਆਪੇ ਉਠਾ ਦਿੰਦੇ ਨੇ, ਆਪੇ ਪਾਠ ਕਰਾ ਦਿੰਦੇ ਨੇ। ਬਸ ਗੁਰੂ ਜੀ, ਤੁਹਾਡੇ ਅੱਗੇ ਇਹੀ ਅਰਦਾਸ ਹੈ ਵੀ ਤੁਸੀਂ ਸਾਡਾ ਅੰਮ੍ਰਿਤ ਵੇਲਾ ਬਣਾਈ ਰੱਖਿਓ, ਅੰਮ੍ਰਿਤ ਵੇਲੇ ਨਾਲ ਜੋੜੇ ਰੱਖਿਓ ਗੁਰੂ ਜੀ, ਆਪਣਾ ਆਸ਼ੀਰਵਾਦ ਬਣਾਈ ਰੱਖਿਓ ਗੁਰੂ ਜੀ, ਹਿੰਮਤ ਦੇਈ ਰੱਖਿਓ, ਹਿੰਮਤ ਦੇਈ ਰੱਖਿਓ ਗੁਰੂ ਜੀ। ਬਸ ਤੰਦਰੁਸਤੀ ਦਿਓ ਗੁਰੂ ਜੀ, ਜ਼ਰੂਰਤਾਂ ਪੂਰੀਆਂ ਕਰਦੇ ਰਹਿਓ ਗੁਰੂ ਜੀ। ਕਿਸੇ ਅੱਗੇ ਹੱਥ ਨਾ ਫੈਲਾਉਣਾ ਪਵੇ, ਬਸ ਤੁਹਾਡੇ ਅੱਗੇ ਹੱਥ ਫੈਲਾਈਏ ਗੁਰੂ ਜੀ। ਜੋ ਤੁਹਾਨੂੰ ਸਾਡੇ ਲਈ ਚੰਗਾ ਲੱਗੇ ਗੁਰੂ ਜੀ, ਬਸ ਸਾਨੂੰ ਉਹੀ ਦਈਓ। ਸਿਹਤਾਂ ਬਖਸ਼ੋ ਗੁਰੂ ਜੀ, ਤੰਦਰੁਸਤੀ ਬਖਸ਼ੋ, ਤੰਦਰੁਸਤੀ ਬਖਸ਼ੋ ਗੁਰੂ ਜੀ। ਸਭ ਦੇ ਗੁਨਾਹਾਂ ਨੂੰ ਮਾਫ ਕਰਿਓ, ਜੋ ਮਾੜੇ ਕਰਮ ਕੀਤੇ ਹੋਏ ਹੋਣਗੇ ਗੁਰੂ ਜੀ, ਉਹਨਾਂ ਨੂੰ ਬਖਸ਼ਿਓ। ਮੇਰੇ ਬਖਸ਼ਣਹਾਰ ਗੁਰੂ ਜੀ ਮਹਾਰਾਜ, ਤੁਹਾਡੇ ਚਰਨਾਂ 'ਚ ਬੈਠ ਕੇ ਅਰਦਾਸ ਕਰਦਾ ਗੁਰੂ ਜੀ, ਸਾਰੇ ਪਰਿਵਾਰ ਦੇ, ਸਾਰੇ ਗੁਰੂ ਸੰਗਤ ਦੇ ਗੁਨਾਹਾਂ ਨੂੰ ਬਖਸ਼ੋ, ਸਰਬੱਤ ਦਾ ਭਲਾ ਕਰਿਓ ਗੁਰੂ ਜੀ। ਸੁੱਖ ਸ਼ਾਂਤੀ ਰੱਖਿਓ, ਤੰਦਰੁਸਤੀ ਰੱਖਿਓ, ਆਪਣੀ ਸੰਗਤ ਸੇਵਾ ਨਾਲ ਜੋੜੀ ਰੱਖਿਓ ਗੁਰੂ ਜੀ। ਸਤਸੰਗ ਸੇਵਾ ਸਿਮਰਨ ਕਰਦੇ ਰਹੀਏ ਗੁਰੂ ਜੀ। ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ, ਤੁਹਾਡੇ ਸਤਸੰਗ ਸ਼ੇਅਰ ਕਰਦੇ ਰਹੀਏ, ਸ਼ੁਕਰਾਨਾ ਸਤਸੰਗ ਸ਼ੇਅਰ ਕਰਦੇ ਰਹੀਏ ਗੁਰੂ ਜੀ। ਸੰਗਤ ਜੀ, ਕਦੇ ਵੀ ਸ਼ੁਕਰਾਨਾ ਗਿਣਨਾ ਨਹੀਂ ਚਾਹੀਦਾ। ਜਦੋਂ ਗੁਰੂ ਜੀ ਆਪਾਂ ਨੂੰ ਕੁਛ ਦਿੰਦੇ ਨੇ, ਉਹ ਆਪਾਂ ਨੂੰ ਗਿਣ ਤੋਲ ਕੇ ਨਹੀਂ ਦਿੰਦੇ ਹੈਗੇ। ਤੇ ਗੁਰੂ ਜੀ ਵੀ ਆਪਾਂ ਨੂੰ ਉਹਦੇ ਨਾਲ ਹਿਸਾਬ ਨਾਲ ਦਿੰਦੇ ਨੇ, ਜੋ ਆਪਾਂ ਲਈ ਚੰਗਾ ਹੁੰਦਾ ਉਹ ਗੁਰੂ ਜੀ ਆਪਾਂ ਨੂੰ ਦਿੰਦੇ ਨੇ। ਮੈਂ ਤਾਂ ਵੈਸੇ ਵੀ ਪਾਠ ਕਦੇ ਗਿਣ ਕੇ ਨਹੀਂ ਕਰਦੀ ਹੁੰਦੀ, ਜੇ 108 ਵਾਰੀ ਵੀ ਕਹਿੰਦੇ ਨੇ, ਮੈਂ ਫਿਰ ਵੀ ਮੈਨੂੰ ਐਂ ਹੁੰਦਾ ਵੀ ਮੈਂ ਅਣਗਿਣਤ ਕਰਨਾ, ਵੀ ਆਪਾਂ ਗੁਰੂ ਜੀ ਦਾ ਦੇਣ ਨਹੀਂ ਦੇ ਸਕਦੇ। ਜਦੋਂ ਗੁਰੂ ਜੀ ਆਪਾਂ ਨੂੰ ਦੇਣ ਵੇਲੇ ਕੁਛ ਗਿਣਦੇ ਨਹੀਂ ਤਾਂ ਆਪਾਂ ਕਿਉਂ ਗਿਣਤੀ ਕਰੀਏ ਸੰਗਤ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਤੁਸੀਂ ਆਪੇ ਜਾਣੀ ਜਾਣ ਹੋ, ਸਭ ਦਿਲ ਦੀਆਂ ਗੱਲਾਂ ਜਾਣਨ ਵਾਲੇ ਮੇਰੇ ਗੁਰੂ ਮਹਾਰਾਜ, ਸਭ ਜਾਣੀ ਜਾਣ ਹੋ ਤੁਸੀਂ। ਤੁਹਾਡੇ ਤੋਂ ਕੀ ਮੰਗਣਾ ਗੁਰੂ ਜੀ, ਤੁਸੀਂ ਤਾਂ ਆਪੇ ਜੋ ਜੋ ਦੇਣਾ ਆਪੇ ਦੇਣਾ ਗੁਰੂ ਜੀ। ਬਸ ਆਪਣੇ ਨਾਲ ਜੋੜੀ ਰੱਖਿਓ ਬਸ ਗੁਰੂ ਜੀ, ਤੁਹਾਡੇ ਚਰਨਾਂ 'ਚ ਹੀ ਅਰਦਾਸ ਹੈ, ਬੇਨਤੀ ਹੈ ਗੁਰੂ ਜੀ। ਸਰਬੱਤ ਦਾ ਭਲਾ ਕਰੋ ਗੁਰੂ ਜੀ, ਸ਼ਾਂਤੀ ਰੱਖਿਓ, ਸ਼ਾਂਤੀ ਰੱਖਿਓ, ਸਬਰ ਸੰਤੋਖ ਦਿਓ ਗੁਰੂ ਜੀ, ਬਰਕਤਾਂ ਪਾਇਓ। ਗੁਰੂ ਜੀ ਦੀ ਬਰਕਤ ਬਹੁਤ ਹੈ, ਗੁਰੂ ਜੀ ਦੇ ਆਉਣ ਨਾਲ ਘਰ 'ਚ ਬਹੁਤ ਬਰਕਤ ਹੈ ਗੁਰੂ ਜੀ। ਬਹੁਤ ਬਹੁਤ ਸ਼ੁਕਰਾਨਾ ਤੁਹਾਡਾ, ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ। ਅੰਨ ਧਨ ਦੇ ਭੰਡਾਰ ਭਰਿਓ, ਹੱਥੋਂ ਦਾਨ ਪੁੰਨ ਕਰਾਇਓ ਗੁਰੂ ਜੀ, ਕਿਸੇ ਦਾ ਬੁਰਾ ਨਾ ਕਰਾਇਓ ਗੁਰੂ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ, ਮੇਰੇ ਤੋਂ ਬੋਲਣ 'ਚ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਗੁਰੂ ਜੀ, ਮੈਨੂੰ ਮਾਫ ਕਰਿਓ। ਤੁਹਾਡੇ ਬੱਚੇ ਹਾਂ ਗੁਰੂ ਜੀ, ਕਈ ਵਾਰ ਵਿੱਚ ਦੀ ਕੁਛ ਗਲਤ ਬੋਲਿਆ ਜਾਂਦਾ ਹੋਵੇ ਗੁਰੂ ਜੀ, ਮਾਫ ਕਰਿਓ, ਮਾਫ ਕਰਿਓ, ਮਾਫ ਕਰਿਓ ਗੁਰੂ ਜੀ। ਵਾਰੰਵਾਰ ਮਾਫੀ ਮੰਗਦੇ ਹਾਂ ਗੁਰੂ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।